ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤਰਕ ਨਾ ਕਰੋ ਦੇ ਸਬੰਧ ਵਿੱਚ ਮੈਂ ਦੋ ਵੀਡੀਓ ਆਲਰੇਡੀ ਤੁਹਾਡੇ ਨਾਲ ਸਾਂਝੀਆਂ ਕਰ ਚੁੱਕਾ। ਤੀਸਰੇ ਨੰਬਰ ਦੇ ਉੱਤੇ, ਤੀਸਰੇ ਹਿੱਸੇ, ਤੀਸਰੇ ਪਾਰਟ ਦੇ ਅੰਦਰ ਕੁਛ ਕੁ ਇਸੇ ਸਬੰਧ ਦੇ ਵਿੱਚ ਹੋਰ ਗੱਲਾਂ ਬਾਤਾਂ ਸਾਂਝੀਆਂ ਕਰਨੀਆਂ ਚਾਹੁੰਦਾ। ਜਦੋਂ ਕੋਈ ਬੁਲਾਰਾ ਸਟੇਜ ਦੇ ਉੱਤੇ ਗੱਲ ਕਹਿੰਦਾ ਹੈ ਵੀ ਤਰਕ ਨਾ ਕਰਿਓ, ਜਾਂ ਕੋਈ ਪਖੰਡੀ ਸਾਧ ਕਹਿੰਦਾ ਹੈ ਵੀ ਤਰਕ ਨਹੀਂ ਕਰਨਾ ਚਾਹੀਦਾ, ਸ਼ੰਕਾ ਨਹੀਂ ਕਰਨਾ ਚਾਹੀਦਾ, ਮੈਨੂੰ ਐਵੇਂ ਲੱਗਦਾ ਹੈ ਵੀ ਜਦੋਂ ਇਹ ਕਹਿੰਦੇ ਨਾ ਵੀ ਤਰਕ ਨਾ ਕਰੋ, ਉਹ ਬੇਈਮਾਨੀ ਦੇ ਸਹਿਤ ਕੁਝ ਨਾ ਕੁਝ ਬੋਲਣਾ ਚਾਹੁੰਦੇ ਨੇ। ਉਹਨਾਂ ਨੂੰ ਪਤਾ ਹੁੰਦਾ ਹੈ ਵੀ ਅਸਲੀਅਤ ਹੀ ਕੁਝ ਹੋਰ, ਅਸੀਂ ਬੋਲਣਾ ਚਾਹੁੰਦੇ ਹਾਂ ਕੁਝ ਹੋਰ, ਤੇ ਸੰਗਤ ਤਰਕ ਕਰਕੇ ਸਾਡੀ ਬੇਈਮਾਨੀ ਦੇ ਉੱਤੋਂ ਪਰਦਾ ਕਿਧਰੇ ਚੁੱਕ ਨਾ ਦਵੇ। ਤੁਸੀਂ ਕੋਈ ਗਲਤੀ ਕਰਨ ਲੱਗੇ ਹੋ, ਬੇਈਮਾਨੀ ਕਰਨ ਲੱਗੇ ਹੋ, ਸੰਗਤ ਨਾਲ ਠੱਗੀ ਕਰਨ ਲੱਗੇ ਹੋ, ਵੱਡੀ ਗੱਪ ਛੱਡਣ ਲੱਗੇ ਹੋ, ਤੁਹਾਨੂੰ ਪਤਾ ਹੈ ਵੀ ਮੈਂ ਗੱਪ ਮਾਰਨ ਲੱਗਾ, ਮੈਂ ਗਲਤ ਬਿਆਨੀ ਕਰਨ ਲੱਗਾ, ਤੁਸੀਂ ਸੰਗਤ ਨੂੰ ਪਹਿਲਾਂ ਹੀ ਚੁੱਪ ਕਰਾ ਦਿੰਦੇ ਹੋ, ਵੇਖੋ ਜੀ ਤਰਕ ਨਾ ਕਰਿਆ ਜੇ। ਤਰਕ ਕਰਨਾ ਉਹਨਾਂ ਦਾ ਬੁਨਿਆਦੀ ਹੱਕ ਹੈ। ਤੁਹਾਨੂੰ ਚਾਹੀਦਾ ਹੈ ਵੀ ਮੈਂ ਜੋ ਬੋਲਣ ਲੱਗਾ ਉਹਦਾ ਮੈਂ ਜਵਾਬ ਦਿਆਂ। ਮੇਰੀ ਕਥਾ ਤੋਂ ਬਾਅਦ, ਕੀਰਤਨ ਤੋਂ ਬਾਅਦ, ਤਕਰੀਰ ਤੋਂ ਬਾਅਦ, ਬੋਲਣ ਤੋਂ ਬਾਅਦ ਤੁਹਾਨੂੰ ਖੁੱਲ੍ਹ ਹੈ, ਤੁਸੀਂ ਤਰਕ ਕਰਿਓ, ਮੈਂ ਉਹਦਾ ਜਵਾਬ ਦਿਆਂਗਾ ਤੇ ਦਿਆਂਗਾ ਵੀ ਗੁਰਬਾਣੀ ਦੇ ਅਨੁਸਾਰ। ਚਾਹੀਦਾ ਇਹ ਸੀ, ਪਰ ਤੁਸੀਂ ਪਹਿਲਾਂ ਹੀ ਦਰਵਾਜ਼ੇ ਬੰਦ ਕਰਨੇ ਸ਼ੁਰੂ ਕਰ ਦਿੱਤੇ। ਵੇਖੋ ਜੀ, ਤਰਕ ਨਾ ਕਰਿਓ। ਅਗਰ ਤੁਸੀਂ ਸੱਚਮੁੱਚ ਗੁਰਬਾਣੀ ਦੇ ਅਕੋਰਡਿੰਗ ਬੋਲ ਰਹੇ ਹੋ, ਤੁਹਾਨੂੰ ਪਤਾ ਹੈ ਵੀ ਗੁਰਬਾਣੀ ਦੇ ਅਕੋਰਡਿੰਗ ਮੈਂ ਬੋਲ ਰਿਹਾ, ਤੇ ਛਾਤੀ ਤਾਣ ਕੇ ਕਹੋ ਵੀ ਵੇਖੋ ਜੀ, ਮੈਂ ਪਿਛਲੇ ਦਰਵਾਜ਼ੇ ਵਿੱਚੋਂ ਲੋਈ ਮੋਢੇ ਤੇ ਰੱਖ ਕੇ ਭੱਜਣ ਵਾਲਾ ਨਹੀਂ ਆ, ਮੈਂ ਤੁਹਾਡੇ ਦਰਮਿਆਨ ਬਵਾਂਗਾ, ਅੱਧਾ ਘੰਟਾ ਮੈਂ ਤੁਹਾਡੇ ਕੋਲ ਰਵਾਂਗਾ। ਜੋ ਮੈਂ ਬੋਲਿਆ ਹੈ, ਮੇਰੇ ਬੋਲੇ ਵਿੱਚੋਂ ਪ੍ਰਸ਼ਨ ਪੈਦਾ ਕਰਿਓ, ਉਹਦਾ ਮੈਂ ਜਵਾਬ ਦਿਆਂ। ਆਪਾਂ ਬਹਾਂਗੇ, ਬਹਿ ਕੇ ਆਪਸੀ ਸਾਂਝ ਬਣਾਵਾਂਗੇ। ਪਰ ਤੁਸੀਂ ਪਿਛਲੇ ਦਰਵਾਜ਼ੇ ਚੋਂ ਭੱਜਣ ਦਾ ਯਤਨ ਕਰਦੇ ਹੋ ਤੇ ਨਾਲ ਹੀ ਕਹਿ ਦਿੰਦੇ ਹੋ, ਵੇਖੋ ਜੀ ਮੇਰਾ ਉੱਥੇ ਪ੍ਰੋਗਰਾਮ ਹੈ, ਮੈਂ ਉੱਥੇ ਜਾਣਾ ਹੈ। ਬੇਈਮਾਨੀ ਨਹੀਂ ਤੇ ਹੋਰ ਕੀ ਹੈ? ਸੰਗਤ ਨਾਲ ਧੋਖਾ ਨਹੀਂ ਤੇ ਹੋਰ ਕੀ ਹੈ? ਚਲੋ ਮੈਂ ਇੱਕ ਗੱਲ ਕਹਿਣਾ, ਪ੍ਰਚਾਰਕ ਜਿਹੜੇ ਪ੍ਰਚਾਰਕ ਇਹ ਗੱਲ ਕਹਿੰਦੇ ਨੇ, ਸਾਰੇ ਨਹੀਂ, ਜਿਹੜੇ ਗੁਰਬਾਣੀ ਦੇ ਅਕੋਰਡਿੰਗ ਚੱਲਦੇ ਨੇ ਉਹਨਾਂ ਨੂੰ ਨਮਸਕਾਰ ਹੈ। ਜਿਹੜੇ ਪ੍ਰਚਾਰਕ ਜਾਂ ਪਖੰਡੀ ਸਾਧ ਇਹ ਗੱਲ ਕਹਿੰਦੇ ਨੇ ਤਰਕ ਨਾ ਕਰਿਆ ਜੇ, ਤਰਕ ਨਾ ਕਰੋ, ਉਹ ਦੱਸਣਗੇ ਵੀ ਗੁਰਬਾਣੀ ਦੇ ਅੰਦਰ ਤਰਕ ਕਿਉਂ ਪੈਦਾ ਹੋਇਆ? ਗੁਰਬਾਣੀ ਦੇ ਮਿੱਡ ਵਿੱਚ ਜਾ ਕੇ ਜਾਂ ਅੰਤ ਵਿੱਚ ਜਾ ਕੇ ਵੀ ਨਹੀਂ, ਪਹਿਲੀ ਪੌੜੀ ਤੋਂ ਲੈ ਕੇ ਤੇ ਤਰਕ ਦੀ ਸ਼ੁਰੂਆਤ ਹੁੰਦੀ ਹੈ। ਕੀ ਤੁਸੀਂ ਜਪਜੀ ਸਾਹਿਬ ਨਹੀਂ ਪੜ੍ਹਦੇ, ਜਾਂ ਪੜ੍ਹਦੇ ਹੋ ਤੇ ਬੇਈਮਾਨ ਹੋ ਕੇ ਬੋਲਣਾ ਸ਼ੁਰੂ ਕਰਦੇ ਹੋ? ਗੁਰਬਾਣੀ ਕੀ ਕਹਿੰਦੀ ਹੈ? ਸੰਗਤ ਵੀ ਸੁਣ ਲਿਓ ਧਿਆਨ ਨਾਲ। ਪਹਿਲੀ ਪੌੜੀ ਦੇ ਅੰਦਰ ਹੀ ਪਾਤਸ਼ਾਹ ਕੀ ਕਹਿੰਦੇ ਨੇ? ਸੋਚੈ ਸੁੱਚ ਨਾ ਹੋਵੇ ਜੇ ਸੋਚੇਂ ਲੱਖ ਵਾਰ। ਇਹ ਤਰਕ ਨਹੀਂ ਵੀ ਜਿੰਨਾ ਮਰਜ਼ੀ ਸੁੱਚਾ ਹੋਣ ਦਾ ਯਤਨ ਕਰ ਲਾ, ਤੂੰ ਸੁੱਚਾ ਨਹੀਂ ਹੋ ਸਕਦਾ ਜਿੰਨਾ ਸਮਾਂ ਅੰਦਰ ਨੂੰ ਸੁੱਚਾ ਨਹੀਂ ਕਰੇਗਾ ਗੁਰਬਾਣੀ ਦੇ ਗਿਆਨ ਦੇ ਨਾਲ, ਸੁਚੱਜੇ ਗਿਆਨ ਦੇ ਨਾਲ, ਚੰਗੇ ਸਾਹਿਤ ਦੇ ਨਾਲ। ਬਾਹਰੋਂ ਨਹਾਈ ਆ ਧੋਈ ਆ, ਜਲ ਕੇ ਮੱਜਨ ਜੇਗਾ ਧੋਵੈ ਨਿਤ ਨਿਤ ਮੇਂਢਕ ਨਾਵੇਂ ਵਾਲੀ ਗੱਲ ਹੀ ਰਹੇਗੀ। ਕੀ ਇਹ ਤਰਕ ਨਹੀਂ ਉਹਨਾਂ ਲੋਕਾਂ ਦੇ ਉੱਤੇ ਜਿਹੜੇ ਸਵਾਹ ਦੇ ਨਾਲ ਭਾਂਡੇ ਮਾਂਜ ਮਾਂਜ ਕੇ, ਹੱਥ ਮਾਂਜ ਮਾਂਜ ਕੇ, ਮੈਂ ਜੀ ਜੂਠਾ ਨਹੀਂ ਖਾਣਾ, ਫਲਾਨ ਨਹੀਂ ਕਰਨਾ? ਇਹ ਮੈਂ ਵੀਡੀਓ ਇੱਕ ਵੱਖਰੀ ਬਣਾਵਾਂਗਾ। ਕੇਵਲ ਇਸ਼ਾਰੇ ਵਜੋਂ ਗੱਲ ਕਹਿ ਦਿੰਨਾ ਵੀ ਜਿਨ੍ਹਾਂ ਦੇ ਘਰੋਂ ਇਹ ਕਹਿ ਕੇ ਛੱਡ ਦਿੰਦੇ ਹੋ ਮੈਂ ਜੂਠਾ ਨਹੀਂ ਖਾਣਾ, ਉਹ ਅਗਰ ਚੈੱਕ ਦੇਣ ਲੈ ਲੈਂਦੇ ਹੋ, ਪੈਸੇ ਦੇਣ ਲੈ ਲੈਂਦੇ ਹੋ, ਪੈਸਿਆਂ ਨੂੰ ਕਈਆਂ ਦਾ ਥੁੱਕ ਵੀ ਲੱਗਾ ਹੁੰਦਾ ਗਿਣਦੇ ਵਕਤ, ਉਹ ਚੱਕ ਕੇ ਜੇਬ ਵਿੱਚ ਪਾ ਲੈਂਦੇ, ਉਦੋਂ ਉਹ ਪੈਸੇ ਸੁੱਚੇ ਹੋ ਜਾਂਦੇ ਨੇ, ਚੈੱਕ ਸੁੱਚਾ ਹੋ ਜਾਂਦਾ। ਪਖੰਡ ਹੈ ਨਿਰਾ ਤੁਹਾਡਾ, ਹੋਰ ਕੁਝ ਨਹੀਂ। ਅਗਲੀ ਪੰਕਤੀ, ਚੁੱਪੈ ਚੁੱਪ ਨਾ ਹੋਵੇ ਜੇ ਲਾਏ ਰਹਾ ਲਿਵ ਤਾਰ। ਕੀ ਇਹ ਤਰਕ ਨਹੀਂ? ਪਾਤਸ਼ਾਹ ਕਹਿੰਦੇ ਨੇ ਤੂੰ ਕਹਿੰਦਾ ਮੈਂ ਬੋਲਣਾ ਨਹੀਂ, ਮੈਂ ਚੁੱਪ ਧਾਰਨ ਕਰ ਲਈ, ਮੈਂ ਮੌਨ ਧਾਰਨ ਕੀਤਾ। ਕਈਆਂ ਨੇ ਆਪਣੇ ਨਾਂ ਦੇ ਨਾਲ ਹੀ ਮੋਨੀ ਲਾਇਆ ਹੁੰਦਾ ਹੈ। ਤੇ ਗੁਰੂ ਜੀ ਪਤਾ ਕੀ ਕਹਿੰਦੇ ਨੇ? ਉਹ ਕਹਿੰਦੇ ਨੇ ਬੋਲੇ ਨਹੀਂ ਹੋਏ ਬੈਠਾ ਮੋਨੀ, ਅੰਤਰ ਕਲਪ ਪਵਾਈਐ ਜੋਨੀ। ਮੋਨੀ ਬਣ ਕੇ ਬਹਿ ਗਿਆ, ਬੋਲਦਾ ਨਹੀਂ, ਅੰਦਰ ਤੇਰਾ ਕਲਪਦਾ ਤੇ ਬੋਲਦਾ ਨਜ਼ਰ ਪੈ ਰਿਹਾ। ਅੰਦਰੋਂ ਤੂੰ ਇੰਨਾ ਬੋਲ ਰਿਹਾ ਹੈ ਵੀ ਰੌਲਾ ਹੀ ਨਿਰਾ ਚੱਲ ਰਿਹਾ, ਨਿਰਾ ਹੀ ਅੰਦਰ ਗੱਪਸ਼ਪ ਚੱਲਦੀ ਹੈ, ਰੌਲਾ ਹੀ ਚੱਲਦਾ, ਲੜਾਈ ਚੱਲਦੀ ਹੈ, ਬਾਹਰੋਂ ਕਹਿੰਦਾ ਬੋਲਣਾ ਨਹੀਂ। ਕੀ ਇਹ ਤਰਕ ਨਹੀਂਗਾ ਗੁਰਬਾਣੀ ਦੇ ਅੰਦਰ? ਉਹ ਬੁਲਾਰੇ ਮੈਨੂੰ ਦੱਸਣਗੇ ਵੀ ਗੁਰੂ ਜੀ ਨੇ ਕਿਉਂ ਕਿਹਾ ਵੀ ਚੁੱਪੈ ਚੁੱਪ ਨਾ ਹੋਵੇ ਜੇ ਰਾਏ ਲਾਏ ਰਹਾ ਲਿਵ ਤਾਰ, ਜਾਂ ਬੋਲੇ ਨਾ ਹੀ ਹੋਏ ਬੈਠਾ ਮੋਨੀ। ਜਿਹੜੇ ਪਖੰਡ ਕਰਦੇ ਸਨ, ਅੰਨ ਨਹੀਂ ਖਾਣਾ, ਭੁੱਖੇ ਰਹਿਣਾ ਹੈ। ਵੇਖੋ ਜੀ, ਸਾਡੇ ਬਾਬਾ ਜੀ ਅੰਨ ਨਹੀਂ ਖਾਂਦੇ, ਉਹ ਇੰਨਾ ਖਾਂਦੇ। ਮੈਂ ਕਈਆਂ ਕੋਲੋਂ ਸੁਣਿਆ ਉਹ ਜੀ ਇੰਨੇ ਕੁ ਗ੍ਰਾਮ ਖਾਂਦੇ ਸਨ, ਉਹ ਸਾਰੇ ਚੌਵੀਆਂ ਘੰਟਿਆਂ ਦੇ ਅੰਦਰ ਉਹ ਇੰਨੇ ਗ੍ਰਾਮ ਅਖੇ ਅੰਨ ਖਾਂਦੇ ਹੁੰਦੇ ਸਨ। ਕੋਈ ਕਹਿੰਦਾ ਪੰਦਰਾਂ ਗ੍ਰਾਮ, ਕੋਈ ਕਹਿੰਦਾ ਸੌ ਗ੍ਰਾਮ, ਕੋਈ ਕਿੰਨਾ ਘੱਟ ਜਾਂ ਵੱਧ। ਪਾਤਸ਼ਾਹ ਨੇ ਤਰਕ ਕੀਤਾ ਹੈ। ਉਹ ਕਹਿੰਦੇ ਨੇ ਭੁੱਖਿਆਂ ਭੁੱਖ ਨਾ ਉਤਰੀ ਜੇ ਬੰਨਾ ਪੁਰੀਆਂ ਪਾਰ। ਤੂੰ ਮਨ ਦਾ ਭੁੱਖਾ ਹੈ, ਮਨ ਤੇਰਾ ਰੱਜਦਾ ਨਹੀਂ, ਮਨ ਦੇ ਅੰਦਰ ਇੰਨੀ ਕਲਪਨਾ ਹੈ, ਇੰਨੀ ਭੁੱਖ ਹੈ ਤੇ ਭੁੱਖੇ ਰਹਿਣ ਦਾ ਨਾਟਕ ਕਰ ਰਿਹਾ। ਤੇ ਨਾਲ ਲੱਗਦਾ ਹੀ ਪਾਤਸ਼ਾਹ ਨੇ ਇੱਕ ਬੋਲ ਹੋਰ ਕਹਿ ਦਿੱਤਾ। ਉਹ ਕਹਿੰਦੇ ਨੇ ਵੀ ਗੁਪਤੀ ਖਾਵੇਂ ਜਗ ਮੇ ਬਕਤੇ ਦੁੱਧਾ ਧਾਰੀ, ਗੁਪਤੀ ਖਾਵੇਂ ਵੱਟ ਕਾਸਾਰੀ। ਗੁਪਤ ਤਰੀਕੇ ਦੇ ਨਾਲ ਲੁਕ ਲੁਕ ਕੇ ਪੰਜੀਰੀਆਂ ਖਾਣਾ ਹੈ ਤੇ ਕਈ ਕੁਝ ਖਾਣਾ ਹੈ, ਲੋਕਾਂ ਸਾਹਮਣੇ ਵਿਖਾਵਾ ਕਰਨਾ ਹੈ ਵੀ ਮੈਂ ਘੱਟ ਖਾਣਾ। ਔਰ ਇਹ ਕਈ ਪ੍ਰਚਾਰਕ ਵੀ ਕਰਦੇ ਨੇ, ਪਖੰਡੀ ਸਾਧ ਵੀ ਕਰਦੇ ਨੇ। ਪਾਤਸ਼ਾਹ ਨੇ ਤੇ ਗੱਲ ਹੀ ਸ਼ੁਰੂ ਜਿਹੜੀ ਬਾਣੀ ਦੀ ਉਹ ਤਰਕ ਤੋਂ ਕੀਤੀ। ਸੂਤਕ ਤੇ ਤਰਕ, ਭੁੱਖੇ ਰਹਿਣ ਦੇ ਉੱਤੇ ਤਰਕ, ਪਾਤਕ ਤੇ ਤਰਕ, ਜਨਮ ਤੇ ਤਰਕ, ਮਰਨ ਤੇ ਤਰਕ, ਗੱਲ ਗੱਲ ਦੇ ਉੱਤੇ ਤਰਕ ਕੀਤਾ। ਜੇਕਰ ਸੂਤਕ ਮੰਨੀਏ ਸਭ ਤੇ ਸੂਤਕ ਹੋਏ, ਗੋਹੇ ਅਤੇ ਲੱਕੜੀ ਅੰਦਰ ਕੀੜਾ ਹੋਏ, ਕੀ ਇਹ ਸੂਤਕ ਨਹੀਂ ਹੈ? ਕੀ ਇਹ ਤਰਕ ਨਹੀਂ ਹੈ? ਜੇਤੇ ਦਾਣੇ ਅੰਨ ਕੇ ਜੀਆਂ ਬਾਝ ਨਾ ਕੋਈ, ਕੀ ਇਹ ਤਰਕ ਨਹੀਂ ਹੈ? ਤੋ ਖੈਰ, ਕਿਹੜੀ ਗੱਲ ਦੇ ਉੱਤੇ ਤਰਕ ਨਹੀਂ ਹੈ?